ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਆਪਾਂ 3630 ਦੀ ਵੀਡੀਓ ਇਸ ਦੀ ਦੂਹਰੀ ਵਾਰ ਬਣਾ ਰਹੇ ਹਾਂ, ਕਿਉਂਕਿ ਕੁਝ ਭਰਾਵਾਂ ਦੇ ਫੋਨ ਸੀ ਵੀ ਦੂਰ ਤੋਂ ਆਉਣਾ ਹੁੰਦਾ, ਵੀ ਵੀਡੀਓ ਨੂੰ ਚੰਗੀ ਤਰ੍ਹਾਂ ਬਣਾਇਆ ਜਾਵੇ, ਹਰ ਚੀਜ਼ ਦਿਖਾਈ ਜਾਵੇ। ਚਲੋ ਆਪਾਂ ਸਟਾਰਟ ਕਰਦੇ ਆਂ ਵੀਡੀਓ, ਦਿੰਨੇ ਹਾਂ ਜਾਣਕਾਰੀ ਟਰੈਕਟਰ ਬਾਰੇ। ਇਹ 2008 ਮਾਡਲ ਹੈ, TX plus ਵਾਲਾ ਮਾਡਲ ਹੈ। ਕੰਪਨੀ ਦਾ ਪਾਵਰ ਸਟੀਅਰਿੰਗ ਹੈ, ਮੋਟੀਆਂ ਪਾਈਪਾਂ ਦੇ ਵਿੱਚ ਪਾਵਰ ਸਟੀਅਰਿੰਗ ਹੈ। ਟਰੈਕਟਰ ਦੀ ਤੁਸੀਂ ਦੇਖ ਲਓ, ਤੁਹਾਨੂੰ ਪੱਲਾ ਚੱਕ ਕੇ ਵੀ ਦਿਖਾ ਦਿੰਦੇ ਆ ਟਰੈਕਟਰ ਦੀ। ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਤੇ ਐਕਸਾਈਡ ਦੀ ਬੈਟਰੀ ਰੱਖੀ ਹੋਈ ਹੈ ਟਰੈਕਟਰ ਉੱਪਰ। ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ 60-65 ਪੈਸੇ ਟਾਇਰ ਨੇ। ਰਿਮਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਮਗਰਾੜਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ। ਰਹੀ ਗੱਲ ਇਹਦੇ ਆਪਾਂ ਪਿਛਲੇ ਬ੍ਰੇਕਾਂ ਦੀ ਆਵਾਜ਼ ਸੀ, ਪਿਛਲੇ ਹਿੱਸੇ ਦੇ ਵਿੱਚ ਬਿਲਕੁਲ ਨਵਾਂ ਕੰਪਨੀ ਦਾ ਲੈ ਕੇ ਬਿੱਟ ਬ੍ਰੇਕ ਆਇਲ ਪਾਇਆ ਹੋਇਆ। ਬਾਕੀ ਆ ਲਿੰਕਾਂ ਲੂੰਕਾਂ ਦੇ ਅਕਸਰ ਇਹ ਗੋਲੀਆਂ ਇੱਥੋਂ ਹਲਦੀਆਂ ਹੁੰਦੀਆਂ, ਕਿਤੋਂ ਕੋਈ ਗੋਲੀ ਨਹੀਂ ਹਲਦੀ। ਹੈਵੀ ਹੁੱਕ ਲੱਗੀ ਹੋਈ ਆ ਟਰੈਕਟਰ ਨੂੰ ਪੂਰੀ ਵਧੀਆ। ਰਿਮਾਂ ਦੀ ਕੰਡੀਸ਼ਨ ਓਰੀਜਨਲ ਰਿਮ ਨੇ ਟਰੈਕਟਰ ਦੇ। ਆ ਮਗਰਾੜ ਮਗਰੂੜ ਸਾਰੇ ਓਰੀਜਨਲ ਨੇ, ਥੋੜਾ ਜਿਹਾ ਥੱਲਿਓਂ ਮਾੜਾ ਜਿਹਾ ਪੇਂਟ ਹੋਇਆ ਹੋਇਆ ਨਟਾਂ ਕੋਲੋਂ, ਬਾਕੀ ਓਰੀਜਨਲ ਹੈ। ਬਾਡੀ ਬੂਡੀ ਦਾ ਸਾਰਾ ਟਰੈਕਟਰ ਓਰੀਜਨਲ ਹੈ। ਰਹੀ ਗੱਲ ਆ ਜਿਹੜੇ ਕਲੱਚ ਪੈਡਲ ਆ ਨਹੀਂ, ਆਮ ਨੀਵਾਂ ਮਾਡਲ ਹੋਣ ਕਰਕੇ ਇਹਨਾਂ 'ਚ ਢਿੱਲ ਹੁੰਦੀ ਹੈ, ਇਹਨਾਂ 'ਚ ਕੋਈ 1% ਦੀ ਵੀ ਢਿੱਲ ਨਹੀਂ ਟਰੈਕਟਰ ਦੇ ਕਲੱਚ 'ਚ। ਬ੍ਰੇਕਾਂ ਦਾ ਵੀ ਤੁਹਾਨੂੰ ਉਸ ਪਾਸਿਓਂ ਜਾ ਕੇ ਦਿਖਾ ਦਿੰਦੇ ਆ। ਬਾਡੀ ਬੂਡੀ ਤੁਸੀਂ ਚੈੱਕ ਕਰ ਲਓ, ਮੂਹਰਲੇ ਰਿਮ ਵਗੈਰਾ ਆ, ਕੰਪਨੀ ਦਾ ਵੇਟ ਹੈ ਜਿਹੜਾ ਲੱਗਿਆ ਹੁੰਦਾ ਉਹ ਲੱਗਿਆ ਹੋਇਆ। ਬ੍ਰੇਕਾਂ ਵਗੈਰਾ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਆ, ਕੋਈ ਢਿੱਲ ਨਹੀਂ ਕਿਸੇ ਪਾਸਿਓਂ, ਤੁਸੀਂ ਦੇਖ ਸਕਦੇ ਹੋ, ਪੂਰਾ ਵੀ ਨਹੀਂ ਹਲਦੇ ਬ੍ਰੇਕ। ਰਹੀ ਗੱਲ ਟਰੈਕਟਰ ਦੇ ਇੰਜਨ ਦੀ ਸਰਵਿਸ ਹੋਈ ਵੀ ਹੈ, ਨਵਾਂ ਇਹਦਾ ਡੀਜ਼ਲ ਫਿਲਟਰ ਵੀ ਲੱਗਿਆ ਹੋਇਆ, ਲਿਫਟ ਫਿਲਟਰ ਵੀ ਨਵਾਂ ਲਾਇਆ ਹੋਇਆ, ਇੰਜਨ ਦਾ ਤੇਲ ਵੀ ਬਿਲਕੁਲ ਨਵਾਂ, ਪਿਛਲੇ ਹਿੱਸੇ ਦਾ ਤੇਲ ਵੀ ਜਮਾਂ ਬਿਲਕੁਲ ਨਵਾਂ। ਕੋਈ ਬ੍ਰੇਕਾਂ ਦੀ ਆਵਾਜ਼ ਨਹੀਂ ਟਰੈਕਟਰ ਦੀ, ਕੋਈ ਇੰਜਨ 'ਚ ਨਹੀਂ, ਕੋਈ ਗੇਅਰ 'ਚ ਨਹੀਂ। ਮੂਹਰਲੇ ਟਾਇਰਾਂ ਦੀ ਗੱਲ ਕਰੀਏ 80-85 ਪੈਸੇ ਹੈ। ਜੇ ਤੁਹਾਨੂੰ ਟਰੈਕਟਰ ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦਿੰਨੇ ਆ। ਇਹ ਟਰੈਕਟਰ ਦੀ ਆਵਾਜ਼ ਸਾਫ ਕੰਡੀਸ਼ਨ ਦਾ ਟਰੈਕਟਰ ਹੈ, ਸੀਟ ਸੂਟ ਤੇ। ਬਾਕੀ ਖੜਨੀ ਤੁਹਾਨੂੰ ਟਰੈਕਟਰ ਦੀ ਵੀਡੀਓ ਨੂੰ ਐਂਡ ਤੇ ਦਿਖਾ ਦਿੰਦੇ ਆ। ਬਾਕੀ ਏਰੀਆ ਆਪਣਾ ਬਠਿੰਡਾ ਹੈ, ਪਿੰਡ ਆਪਣਾ ਦਿਉਣਾ, ਜ਼ਿਲ੍ਹਾ ਆਪਣਾ ਬਠਿੰਡਾ ਹੈ। ਮੋਬਾਈਲ ਨੰਬਰ ਆਪਣਾ ਹੈਗਾ 9855400499। ਆ ਇੱਥੇ ਆਹ ਜਿਹੜੀ ਸ਼ੋਅ ਦੇ ਲੱਗੀ ਹੁੰਦੀ ਹੈ, ਇਹ ਵੀ ਨਾਲ ਦੀ ਲੱਗੀ ਹੋਈ ਹੈ। ਹਿੱਸੇ ਹੁੱਸੇ ਦੇ ਤੁਸੀਂ ਰੰਗ ਦੇਖ ਸਕਦੇ ਹੋ, ਬਾਡੀ ਬੂਡੀ ਤੇ ਓਕੇ ਰਿਪੋਰਟ ਟਰੈਕਟਰ ਹੈ। ਓਰੀਜਨਲ ਵਾਲੀ ਸਟੀਅਰਿੰਗ ਲੱਗਿਆ ਹੋਇਆ, ਮੀਟਰ ਮੂਟਰ ਸਾਰਾ ਕੁਝ ਨਾਲ ਦੇ ਨੇ ਟਰੈਕਟਰ ਦੇ। ਬਾਕੀ ਆਹ ਸਟਿੱਕਰ ਆ ਜਿਹੜੇ ਲੱਗੇ ਹੁੰਦੇ ਆ, ਇਹ ਵੀ ਨਾਲ ਦੇ ਨੇ ਟਰੈਕਟਰ ਦੇ। ਟਰੈਕਟਰ ਦੇ ਆਹ ਮਗਰਾੜ ਵਾਲਾ ਸਟਿੱਕਰ, ਆਹ ਸਟਿੱਕਰ, ਇਹ ਟਰੈਕਟਰ ਦੇ ਨਾਲ ਦੇ ਨੇ ਲੱਗੇ ਹੋਏ ਨੇ। ਚਲਾਈ ਚਲੂਈ ਦਾ ਪੂਰਾ ਸਾਫ਼ ਟਰੈਕਟਰ ਹੈ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਜੇ ਕਿਸੇ ਨੂੰ 3630 ਪਲੱਸ ਵਾਲਾ ਚਾਹੀਦਾ ਹੋਵੇ, 55 ਹਾਰਸ ਪਾਵਰ ਵਾਲਾ, ਤਾਂ ਇਸ ਵੀਡੀਓ ਨੂੰ ਉਸ ਵੀਰ ਤੱਕ ਜ਼ਰੂਰ ਪਹੁੰਚਾਓ। ਧੰਨਵਾਦ ਦੋਸਤੋ।